ਹਾਂਜੀ, ਆਹ ਵੇਖੋ ਜੀ, ਜਿਹੜਾ ਬੱਚਾ ਹੈ ਇਹਦੀ ਇੱਕੀ ਬਾਈ ਸਾਲ ਉਮਰ ਹੈ ਤੇ ਐਮਪੀ ਦੇ ਰਹਿਣ ਵਾਲਾ ਹੈ। ਵੈਸੇ ਪਿੰਡ ਦਾ ਹੈਗਾ ਜੇ ਬਡਗੀਆ ਤੇ ਤਹਿਸੀਲ ਹੈਗੀ ਸ਼ੋਪੁਰ ਤੇ ਜ਼ਿਲ੍ਹਾ ਵੀ ਸ਼ੋਪੁਰ ਹੈ। ਤੇ ਇਹਦਾ Accident ਹੋ ਗਿਆ ਕਿਸੇ ਕਾਰਨ, ਇਹਦੇ ਪਿਤਾ ਜੀ ਡੈਥ ਡੈਥ ਹੋ ਚੁੱਕੀ ਆ ਤੇ ਘਰ ਵਿੱਚ ਇਹੋ ਕਮਾਉਣ ਕਰਨ ਵਾਲਾ ਸੀ। ਇੱਕ ਭੈਣਾਂ ਭੈਣਾਂ ਨੇ, ਉਹ ਸ਼ਾਇਦ ਇੱਕ ਦੋ ਵਿਆਹੀਆਂ ਨੇ, ਕਿੱਦਾਂ ਪਰਿਵਾਰ ਇਹਦੇ ਤੇ ਡਿਪੈਂਡ ਹੈ, ਮਾਤਾ ਹੈ। ਤੇ ਇਹਦੇ ਸੱਟ ਸਿਰ ਦੇ ਵਿੱਚ ਬਹੁਤ ਜ਼ਬਰਦਸਤ ਲੱਗੀ, ਬਹੁਤ ਖਰਚਾ ਹੋ ਗਿਆ ਤੇ ਹੁਣ ਇਹਦਾ ਜਿਹੜਾ ਆਪਰੇਸ਼ਨ ਹੈ ਉਹਦੇ ਲਈ ਤੀਹ ਲੱਖ ਰੁਪਏ ਦੀ ਲੋੜ ਹੈ। ਤੇ ਸਾਧ ਸੰਗਤ ਜੀ, ਬੇਨਤੀ ਇਸ ਤਰ੍ਹਾਂ ਹੈ ਕਿ ਆਪਾਂ ਸਾਰੇ ਇਹਦਾ ਵੱਧ ਤੋਂ ਵੱਧ ਸਾਥ ਦਈਏ ਤੇ ਇਸ ਬੱਚੇ ਦਾ ਜਿਹੜਾ ਅਗਲਾ ਆਪਰੇਟ ਹੋ ਜਾਵੇ। ਹੋ ਸਕਦਾ ਵਾਹਿਗੁਰੂ ਜੀ ਬਖਸ਼ਿਸ਼ ਕਰੇ, ਤੁਹਾਡੀਆਂ ਅਸੀਸਾਂ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਹ ਬੱਚਾ ਚੱਲ ਫਿਰਨ ਲੱਗ ਪਏ, ਆਪਣੀ ਜ਼ਿੰਦਗੀ ਵਿੱਚ ਨਾਰਮਲ ਹੋ ਜਾਵੇ, ਆਪਣੇ ਮਾਂ ਭੈਣਾਂ ਭਰਾਵਾਂ ਪਰਿਵਾਰ ਦੇ ਵਿੱਚ ਵਸਦਾ ਖੇਡਦਾ ਰਹੇ। ਇਸ ਕਰਕੇ ਸਾਰੇ ਵੱਧ ਤੋਂ ਵੱਧ ਜਿਹੜੀ ਹੈ ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਨੇਕ ਕਾਰਜ ਦੇ ਲਈ ਤਿਲ ਫੁੱਲ ਜਿਹੜੀ ਇਹਦੀ ਸਹਾਇਤਾ ਜ਼ਰੂਰ ਕਰਿਓ ਜੀ ਤੇ ਇਸ ਬੇਨਤੀ ਨੂੰ ਜ- ਪ੍ਰਵਾਨ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਹਦਾ ਗੂਗਲ ਪੇ ਨੰਬਰ ਤੇ ਇਹਦਾ ਜਿਹੜਾ ਅਕਾਊਂਟ ਨੰਬਰ ਹੈ, ਇਹਦਾ ਜਿਹੜਾ ਕੰਟੈਕਟ ਨੰਬਰ ਉਹ ਅਸੀਂ ਵਿੱਚ ਮੈਂਸ਼ਨ ਕਰ ਦੇਵਾਂਗੇ ਜੀ। ਧੰਨਵਾਦ।
पीछे से ना गर्दन ऊपर कर लेना अपने ठीक है ना, इधर से।
ਫਟ ਫਟ ਫਟ।